ਕਈ ਵਾਰੀ ਇਹ ਹੁੰਦਾ ਵੀ ਕੱਲੀ ਕੱਲੀ ਵੀਡੀਓ ਦੇ ਉੱਪਰ ਜਾਂ ਕੱਲੇ ਕੱਲੇ ਕਮੈਂਟ ਦੇ ਉੱਪਰ ਰਿਪਲਾਈ ਨਹੀਂ ਹੁੰਦਾ। ਅੱਜ ਆਪਾਂ ਖਰਚੇ ਨੂੰ ਲੈ ਕੇ ਪਲਸਤਰ ਲੈਵਲ ਤੱਕ ਦਾ ਕੱਲਾ ਕੋਠੀ ਖੜੀ ਕਰਨ ਦਾ ਕਿੰਨਾ ਖਰਚਾ ਆਉਂਦਾ ਹੈਗਾ, ਅੱਜ ਆਪਾਂ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਕਈ ਵਾਰੀ ਆਪਣੇ ਕੋਲ ਇਹ ਹੁੰਦਾ ਵੀ ਪਲਾਟ ਦੀ ਜਿਹੜੀ ਡੂੰਘਾਈ ਹੈਗੀ ਉਹ ਘੱਟ ਹੁੰਦੀ ਹੈ। ਜੇ ਕਿਸੇ ਦੇ ਪਲਾਟ ਦੀ ਡੂੰਘਾਈ ਘੱਟ ਹੈ ਤਾਂ ਇਹ ਕੋਠੀ ਦੀ ਵੀਡੀਓ ਜ਼ਰੂਰ ਦੇਖੋ। ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਹਾਂ ਜੀ ਪਿੰਡ ਸ਼ੇਖੂਪੁਰ ਖਡਾਲ, ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਸਿੰਗਲ ਸਟੋਰੀ ਕੋਠੀ ਲੈ ਕੇ ਆਏ ਹਾਂ ਆਪਾਂ। ਇਹਦੇ ਵਿੱਚ ਇਕੱਲੀ ਮਮਟੀ ਕਵਰ ਹੋਈ ਹੋਈ ਹੈ ਉੱਪਰੋਂ। ਸਿੰਗਲ ਸਟੋਰੀ ਕੋਠੀ ਲੈ ਕੇ ਆਏ ਹਾਂ, ਜਿਹਦਾ ਸਾਈਜ਼ ਰਹੂਗਾ ਲਗਭਗ ਜੇ ਤੀਹ ਬਾਈ ਚਾਲੀ ਦਾ। ਤੀਹ ਫੁੱਟ ਅੰਦਰ ਡੂੰਘਾਈ ਦੇ ਵਿੱਚ, ਚਾਲੀ ਫੁੱਟ ਫਰੰਟ ਹੈ। ਇਹਦਾ ਫਰੰਟ ਕੋਠੀ ਦਾ ਜ਼ਿਆਦਾ ਹੈ ਤੇ ਪਲਾਨਿੰਗ ਕੀਤੀ ਇਹਦੀ ਬਹੁਤ ਸੋਹਣੀ ਕੋਠੀ ਦੀ। ਜਿਵੇਂ ਤੁਸੀਂ ਆਹ ਫਰੰਟ ਐਲੀਵੇਸ਼ਨ ਇਹਦਾ ਦੇਖ ਰਹੇ ਹੋ ਕੋਠੀ ਦਾ, ਇਹ ਫਰੰਟ ਐਲੀਵੇਸ਼ਨ ਹੈਗਾ। ਉੱਪਰਲਾ ਆਪਾਂ ਨੇ ਮਮਟੀ ਦਾ ਥੋੜ੍ਹਾ ਜਿਹਾ ਚੇਂਜ ਕਰਤਾ। ਇਹਦੇ ਵਿੱਚ ਮਮਟੀ ਦੇ ਉੱਪਰ ਆਪਾਂ ਨੇ ਜਿਵੇਂ ਸਿੰਗਲ ਸ਼ੀਟ ਦਾ ਕੰਮ ਕੀਤਾ ਹੋਇਆ ਸੀਗਾ, ਪਰ ਮੌਕੇ 'ਤੇ ਜਿਹੜਾ ਆਪਾਂ ਨੇ ਕੰਮ ਕੀਤਾ ਹੈਗਾ ਉਹ ਆਪਾਂ ਨੇ ਪਾਵੇ ਲਾਤੇ ਇਹਦੇ ਵਿੱਚ। ਤੇ ਸਟਾਰਟਿੰਗ ਦੇ ਵਿੱਚ ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਜਿਹੜਾ ਗੇਟ ਹੈਗਾ ਸਲਾਈਡਰ ਗੇਟ ਲਵਾਇਆ ਹੈਗਾ, ਠੀਕ ਹੈ। ਤੇ ਜਿਹੜੀ ਖਰਚੇ ਦੀ ਗੱਲ ਆ ਗਈ ਇਹ ਕੋਠੀ ਦੀ, ਖਰਚਾ ਵੀ ਆਪਾਂ ਤੁਹਾਨੂੰ ਇਹਦਾ ਟੋਟਲ ਦੱਸਾਂਗੇ ਵੀ ਇਸ ਲੈਵਲ ਤੱਕ ਦਾ ਕਿੰਨਾ ਆ ਗਿਆ। ਤੇ ਜਿਵੇਂ ਆਪਾਂ ਸਟਾਰਟਿੰਗ ਦੇ ਵਿੱਚ ਹੀ ਦੇਖ ਸਕਦੇ ਹਾਂ ਵੀ ਜਿਹੜਾ ਕਾਰ ਪੋਰਚ ਹੈਗਾ ਲਗਭਗ ਤੇਰਾਂ ਬਾਈ ਚੌਦਾਂ ਫੁੱਟ ਦਾ ਰੱਖਿਆ ਹੈਗਾ, ਤੇਰਾਂ ਬਾਈ ਚੌਦਾਂ ਦਾ, ਠੀਕ ਹੈ ਜੀ। ਤੇ ਲਗਾਤਾਰ ਜਿਵੇਂ ਤੁਹਾਡੀ ਡਿਮਾਂਡ ਆਉਂਦੀ ਰਹਿੰਦੀ ਹੈ ਵੀ ਕੱਲਾ ਕੋਠੀ ਖੜੀ ਕਰਨ ਦਾ ਕਿੰਨਾ ਖਰਚਾ ਆਉਂਦਾ ਹੈਗਾ, ਤੇ ਅੱਜ ਆਪਾਂ ਤੁਹਾਨੂੰ ਉਹੀ ਕੁਝ ਦੱਸਣਾ ਹੈਗਾ ਵੀ ਇਸ ਲੈਵਲ ਤੱਕ ਕੋਠੀ ਤਿਆਰ ਹੋਈ ਹੋਈ ਹੈ ਇਹ। ਜਿਵੇਂ ਤੁਸੀਂ ਦੇਖ ਲਿਆ ਬਾਹਰਲੇ ਪਾਸੋਂ ਕੋਠੀ ਪਲਸਤਰ ਹੋ ਗਈ ਸਾਰੀ, ਪਾਵੇ ਵਗੈਰਾ ਲੱਗੇ ਇਹਦੇ ਵਿੱਚ, ਇਲੈਕਟ੍ਰੀਕਲ ਦਾ ਤੇ ਪਲੰਬਿੰਗ ਦਾ ਜਿੰਨਾ ਕੰਮ ਹੋਣ ਵਾਲਾ ਸੀਗਾ ਉਹ ਹੋ ਗਿਆ ਤੇ ਪਲਸਤਰ ਲੈਵਲ ਤੱਕ ਕੋਠੀ ਤਿਆਰ ਹੋ ਗਈ। ਫਿਲਹਾਲ ਹੇਠਲੇ ਫਰਸ਼ ਜਿਹੜੇ ਇਹ ਪੈਂਡਿੰਗ ਨੇ ਤੇ ਡੋਰ ਵਿੰਡੋਆਂ ਦਾ ਕੰਮ ਹੈ ਜਿਹੜਾ ਉਹ ਪੈਂਡਿੰਗ ਹੈਗਾ। ਇਲੈਕਟ੍ਰੀਕਲ ਦਾ ਤੇ ਪਲੰਬਿੰਗ ਦਾ ਪਾਈਪਾਂ ਵਗੈਰਾ ਪੈ ਗਈਆਂ, ਟੈਂਕੀ ਵਗੈਰਾ ਰੱਖਤੀ ਉੱਪਰ। ਤੇ ਇਲੈਕਟ੍ਰੀਕਲ ਦੇ ਵਿੱਚ ਇਹ ਦੇਖੀਏ ਆਪਾਂ ਬੋਰਡ ਵਗੈਰਾ ਲੱਗੇ, ਬੋਰਡ ਵਗੈਰਾ ਲਾ ਕੇ ਇਹਦੇ ਵਿੱਚ ਤਾਰਾਂ ਵਗੈਰਾ ਪੈ ਕੇ ਸਾਰਾ ਕੁਝ ਕੰਮ ਚਾਲੂ ਹੈਗਾ ਬਿਜਲੀ ਦਾ। ਤੇ ਤੁਹਾਡੀ ਹਮੇਸ਼ਾ ਵਾਸਤੇ ਡਿਮਾਂਡ ਰਹਿੰਦੀ ਹੈਗੀ ਤੁਹਾਨੂੰ ਕੱਲਾ ਪਲਸਤਰ ਤੱਕ ਦਾ ਕੋਠੀ ਖੜੀ ਕਰਨ ਦਾ ਕਿੰਨਾ ਖਰਚਾ ਆਊਗਾ, ਹਨਾ ਜੀ। ਤੇ ਉਹ ਅੱਜ ਆਪਾਂ ਤੁਹਾਨੂੰ ਖਰਚਾ ਦੱਸਾਂਗੇ ਵੀ ਇਸ ਲੈਵਲ ਤੱਕ ਦਾ ਕਿੰਨੇ ਖਰਚੇ ਦੇ ਵਿੱਚ ਤੁਸੀਂ ਕੋਠੀ ਜਿਹੜੀ ਖੜੀ ਕਰ ਸਕਦੇ ਹੋ। ਲਗਾਤਾਰ ਜਿਵੇਂ ਕਈ ਵਾਰੀ ਜਦੋਂ ਵੀ ਕੋਈ ਵੀ ਕਲਾਇੰਟ ਆਪਣੇ ਨਾਲ, ਕੋਈ ਵੀ ਪਰਿਵਾਰ ਦਾ ਆਪਣਾ ਮੈਂਬਰ ਹੈਗਾ ਜਿਹੜਾ ਨਵਾਂ ਜੁੜਦਾ ਆਪਣੇ ਨਾਲ, ਉਹਦਾ ਸਭ ਤੋਂ ਪਹਿਲਾਂ ਮੈਸੇਜ ਇਹੀ ਹੁੰਦਾ ਵੀ ਖਰਚਾ ਕਿੰਨਾ ਆਊਗਾ ਜੀ, ਕਿਉਂਕਿ ਹਰੇਕ ਬੰਦੇ ਨੂੰ ਕੋਠੀ ਪਾਉਣ ਤੋਂ ਪਹਿਲਾਂ ਖਰਚੇ ਦਾ ਪਤਾ ਹੋਣਾ ਜ਼ਰੂਰੀ ਹੈ। ਤਾਂ ਹੀ ਬੰਦਾ ਜਿਵੇਂ ਕਹਿੰਦੇ ਨੇ ਵੀ ਜਿੰਨੇ ਕੁ ਆਪਦੀ ਚਾਦਰ ਆ ਬੰਦਾ ਉਨੇ ਕੁ ਪੈਰ ਪਸਾਰ ਲੂਗਾ ਨਾ। ਤੇ ਇਸ ਕਰਕੇ ਖਰਚੇ ਦਾ ਪਤਾ ਲੱਗਣਾ ਜ਼ਰੂਰੀ ਹੈ। ਤੁਹਾਡੀ ਲਗਾਤਾਰ ਹੀ ਡਿਮਾਂਡ ਰਹਿੰਦੀ ਹੈ, ਕਮੈਂਟ ਵੀ ਆਉਂਦੇ ਸਾਨੂੰ ਵੀ ਬਾਈ ਜੀ ਇਹਦਾ ਖਰਚਾ ਦੱਸੋ, ਇਹਦਾ ਖਰਚਾ ਦੱਸੋ। ਕਈ ਵਾਰੀ ਇਹ ਹੁੰਦਾ ਵੀ ਕੱਲੀ ਕੱਲੀ ਵੀਡੀਓ ਦੇ ਉੱਪਰ ਜਾਂ ਕੱਲੇ ਕੱਲੇ ਕਮੈਂਟ ਦੇ ਉੱਪਰ ਰਿਪਲਾਈ ਨਹੀਂ ਹੁੰਦਾ। ਅੱਜ ਆਪਾਂ ਖਰਚੇ ਨੂੰ ਲੈ ਕੇ ਪਲਸਤਰ ਲੈਵਲ ਤੱਕ ਦਾ ਕੱਲਾ ਕੋਠੀ ਖੜੀ ਕਰਨ ਦਾ ਕਿੰਨਾ ਖਰਚਾ ਆਉਂਦਾ ਹੈਗਾ, ਅੱਜ ਆਪਾਂ ਉਹ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਤੇ ਵੀਡੀਓ ਦੇ ਐਂਡ ਤੱਕ ਤੁਸੀਂ ਬਣੇ ਰਹੋ। ਇਹਦੇ ਵਿੱਚ ਤੁਹਾਨੂੰ ਕੁਝ ਨਵਾਂ ਸਿੱਖਣ ਨੂੰ ਮਿਲੂਗਾ ਤੇ ਵੀਡੀਓ ਨੂੰ ਸੇਵ ਕਰਕੇ ਰੱਖ ਲਿਓ। ਜੇਕਰ ਤੁਸੀਂ ਆਪਣੀਆਂ ਵੀਡੀਓ ਦੇਖਦੇ ਹੋ, ਆਪਣੇ ਕੋਲੇ ਵੀਡੀਓ ਮਿਸਤਰੀ ਬਣਾ ਬਣਾ ਕੇ ਭੇਜਦੇ ਆ, ਸਕਰੀਨਸ਼ਾਟ ਲੈ ਲੈ ਕੇ ਆਪਣੇ ਵੀਡੀਓ ਦਾ, ਤੇ ਉਹਨਾਂ ਨੇ ਕਈ ਸਾਡੇ ਕੋਲੇ ਇਸ ਤਰ੍ਹਾਂ ਦੇ ਫੋਨ ਆਏ, ਕਈ ਵੀਡੀਓ ਆਈਆਂ ਨੇ ਵੀ ਉਹਨਾਂ ਨੇ ਆਪਣੇ ਨਾਲ ਦੀ ਕੋਠੀ ਸੇਮ ਟੂ ਸੇਮ ਤਿਆਰ ਕਰਤੀ ਆਪਣੀਆਂ ਵੀਡੀਓ ਦੇਖ ਕੇ, ਠੀਕ ਹੈ ਜੀ। ਤੇ ਬਾਕੀ ਜਿਵੇਂ ਆਪਾਂ ਕੋਠੀ ਦੇ ਵਿੱਚ ਐਂਟਰੀ ਕੀਤੀ ਸੀ, ਸਟਾਰਟਿੰਗ ਦੇ ਵਿੱਚ ਆ ਗਿਆ ਸੀਗਾ ਕਾਰ ਪੋਰਚ। ਕਲਾਸੀਕਲ ਦੇ ਵਿੱਚ ਕੋਠੀ ਇਹ ਕੱਲੀ ਗਰਾਊਂਡ ਫਲੋਰ ਦੀ, ਸਿੰਗਲ ਫੈਮਿਲੀ ਵਾਸਤੇ ਸਿੰਗਲ ਸਟੋਰੀ ਕੋਠੀ ਹੈ। ਇਹਦੇ ਵਿੱਚ ਰਹਿਣਗੇ ਜੀ ਦੋ ਬੈੱਡਰੂਮ ਤੇ ਇੱਕ ਡਰਾਇੰਗ ਰੂਮ ਆ। ਉੱਪਰਲੇ ਪਾਸੇ ਕੱਲੀ ਆਪਾਂ ਪੌੜੀਆਂ ਦਾ ਏਰੀਆ ਜਿਹੜਾ ਉੱਪਰੋਂ ਕਵਰ ਕੀਤਾ ਹੈਗਾ, ਬਾਕੀ ਕੱਲੀ ਲੋਬੀ ਕਵਰ ਕੀਤੀ ਹੈ। ਲੋਬੀ ਕਵਰ ਕਰਕੇ ਉੱਪਰਲੇ ਪਾਸੇ ਆਪਾਂ ਨੇ ਥੋੜ੍ਹੀ ਜਿਹੀ ਆਪਣੇ ਕੋਲ ਜਗ੍ਹਾ ਵੀ ਬਚ ਗਈ ਤੇ ਬਾਕੀ ਪੌੜੀਆਂ ਨੇ ਅੰਦਰਲੇ ਪਾਸੇ ਦੀ ਆ ਗਈਆਂ। ਕੋਠੀ ਦੀ ਜਿਹੜੀ ਪਲਾਨਿੰਗ ਹੈਗੀ ਉਹ ਬਹੁਤ ਸੋਹਣੇ ਤਰੀਕੇ ਦੀ ਹੋਈ ਹੈ। ਕਈ ਵਾਰੀ ਆਪਣੇ ਕੋਲ ਇਹ ਹੁੰਦਾ ਵੀ ਪਲਾਟ ਦੀ ਜਿਹੜੀ ਡੂੰਘਾਈ ਹੈਗੀ ਉਹ ਘੱਟ ਹੁੰਦੀ ਹੈ। ਜੇ ਕਿਸੇ ਦੇ ਪਲਾਟ ਦੀ ਡੂੰਘਾਈ ਘੱਟ ਹੈ ਤਾਂ ਇਹ ਕੋਠੀ ਦੀ ਵੀਡੀਓ ਜ਼ਰੂਰ ਦੇਖੋ। ਕਈ ਵਾਰੀ ਫਰੰਟ ਆਪਣੇ ਕੋਲ ਜ਼ਿਆਦਾ ਹੁੰਦਾ, ਡੂੰਘਾਈ ਘੱਟ ਹੁੰਦੀ ਹੈ। ਉਹ ਚੀਜ਼ ਨੂੰ ਲੈ ਕੇ ਆਪਣੀ ਇਹ ਅੱਜ ਜਿਹੜੀ ਵੀਡੀਓ ਹੈ ਉਸੇ ਚੀਜ਼ ਦੇ ਉੱਪਰ ਲੈ ਕੇ ਆਏ ਹਾਂ ਆਪਾਂ। ਤੇ ਜਿਵੇਂ ਆਪਾਂ ਇਹ ਪਲਾਟ ਦੀ ਤੁਹਾਨੂੰ ਦੱਸਿਆ ਸੀਗਾ ਵੀ ਕੋਠੀ ਇਸ ਹਿਸਾਬ ਨਾਲ ਇਹ ਡੂੰਘਾਈ ਦੇ ਵਿੱਚ ਬਣੀ ਹੈ ਤੀਹ ਫੁੱਟ ਤੇ ਫਰੰਟ ਹੈ ਜਿਹੜਾ ਫਰੰਟ ਚਾਲੀ ਫੁੱਟ ਰਹੂਗਾ ਇਸ ਕੋਠੀ ਦਾ। ਆਪਾਂ ਖੜੇ ਆਂਗੇ ਲੋਬੀ ਦੇ ਵਿੱਚ। ਲੋਬੀ ਦਾ ਜਿਹੜਾ ਸਾਈਜ਼ ਰਹੂਗਾ ਤੁਸੀਂ ਦੇਖ ਸਕਦੇ ਹੋ ਵੀ ਬਹੁਤ ਖੁੱਲ੍ਹੀ ਲੋਬੀ ਬਣੀ ਹੋਈ ਹੈ। ਲੋਬੀ ਦਾ ਜਿਹੜਾ ਸਾਈਜ਼ ਹੈਗਾ ਤੁਸੀਂ ਇਹ ਲਾ ਲਓ ਵੀ ਇਹ ਸਤਾਰਾਂ ਬਾਏ ਚੌਦਾਂ ਦੀ ਲੋਬੀ ਆ ਗਈ, ਬਹੁਤ ਖੁੱਲ੍ਹੀ ਲੋਬੀ ਬਣੀ ਹੋਈ ਹੈਗੀ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਪਾਸੇ ਆ ਗਈ ਜੀ ਕਿਚਨ। ਕਿਚਨ ਹੈਗੀ ਜਿਹੜੀ ਕਿਚਨ ਬਣੀ ਹੈਗੀ ਅੱਠ ਬਾਏ ਦਸ ਦੀ। ਪਲਸਤਰ ਲੈਵਲ ਤੱਕ ਜਿਹੜਾ ਕੰਮ ਹੈਗਾ ਕੋਠੀ ਦਾ ਉਹ ਤਿਆਰ ਹੋਇਆ ਹੈ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀ ਕਿਚਨ ਦੇ ਵਿੱਚ ਸਲੈਬਾਂ ਵਗੈਰਾ ਕੁਝ ਨਹੀਂ ਪਈਆਂ ਹਜੇ। ਤੇ ਬਾਕੀ ਜਦੋਂ ਬਿਲਕੁਲ ਕੰਪਲੀਟ ਹੋ ਗਈ ਕੋਠੀ ਇਹ, ਉਦੋਂ ਵੀ ਆਪਾਂ ਇਹਦੀ ਫੁੱਲ ਵੀਡੀਓ ਲੈ ਕੇ ਆਵਾਂਗੇ। ਫਿਲਹਾਲ ਪਲਸਤਰ ਲੈਵਲ ਤੱਕ ਦੀ ਕੋਠੀ ਦੀ ਆਪਾਂ ਵੀਡੀਓ ਅੱਜ ਲੈ ਕੇ ਆਏ ਹਾਂ। ਜਿਵੇਂ ਤੁਹਾਡੀ ਜ਼ਿਆਦਾਤਰ ਡਿਮਾਂਡ ਰਹਿੰਦੀ ਹੈ ਵੀ ਸਾਨੂੰ ਪਲਸਤਰ ਲੈਵਲ ਤੱਕ ਦਾ ਖਰਚਾ ਦੱਸੋ ਵੀ ਖਰਚਾ ਕਿੰਨਾ ਆਏਗਾ। ਤੇ ਇਸ ਪਾਸੇ ਆ ਗਿਆ ਸਟੋਰ। ਸਟੋਰ ਦਾ ਜਿਹੜਾ ਸਾਈਜ਼ ਰਹੂਗਾ ਲਗਭਗ ਅੱਠ ਬਾਏ ਬਾਰਾਂ ਦਾ ਸਾਈਜ਼ ਹੈਗਾ ਸਟੋਰ ਦਾ। ਉੱਪਰਲੇ ਪਾਸੇ ਪੜਛੱਤੀ ਆ ਗਈ। ਸਟੋਰ ਇਹਨਾਂ ਨੇ ਬਿਲਕੁਲ ਰੈਡੀ ਕਰਤਾ, ਹੇਠਾਂ ਟਾਇਲ ਵਗੈਰਾ ਲੱਗ ਗਈ, ਕਿਉਂਕਿ ਇਹਦੇ ਵਿੱਚ ਇਹ ਵੀ ਇੱਕ ਵਾਰੀ ਚਲੋ ਸਮਾਨ ਰੱਖਿਆ ਗਿਆ, ਮੁੜ ਕੇ ਦੁਬਾਰਾ ਹਨਾ ਫਿਰ ਬਾਹਰ ਅੰਦਰ ਕੱਢਣ ਦੀ ਲੋੜ ਨਹੀਂ ਪੈਂਦੀ ਜੀ ਆਪਾਂ ਨੂੰ। ਤੇ ਜੇ ਇਹਦੇ ਵਿੱਚ ਆਪਾਂ ਗੱਲ ਕਰੀਏ, ਜਿਵੇਂ ਦੱਸਿਆ ਸੀ ਤੁਹਾਨੂੰ ਵੀ ਇਹਦੇ ਵਿੱਚ ਦੋ ਬੈੱਡਰੂਮ ਰਹਿਣਗੇ, ਇੱਕ ਡਰਾਇੰਗ ਰੂਮ ਰਹੂਗਾ। ਇਹ ਡਰਾਇੰਗ ਰੂਮ ਰਹੂਗਾ ਜੀ ਦਸ ਬਾਏ ਬਾਰਾਂ ਦਾ। ਦਸ ਬਾਏ ਬਾਰਾਂ ਦਾ ਡਰਾਇੰਗ ਰੂਮ ਹੈ ਜਿਹੜਾ ਸੁਫੀਸ਼ੀਐਂਟ ਹੈਗਾ ਜੇ ਆਪਣੇ ਕੋਲੇ ਸਾਈਜ਼ ਘੱਟ ਹੈ, ਨਹੀਂ ਤਾਂ ਡਰਾਇੰਗ ਰੂਮ ਦਾ ਜਿਹੜਾ ਸਾਈਜ਼ ਹੈਗਾ ਜ਼ਿਆਦਾ ਥੋੜੀ ਆਪਦੀ ਤੁਹਾਨੂੰ ਮੰਨ ਕੇ ਚੱਲੋ ਵੀ ਤੁਹਾਨੂੰ ਸੰਤੁਸ਼ਟੀ ਚਾਹੀਦੀ ਹੈ ਵੀ ਆਪਾਂ ਨੇ ਕਿੰਨਾ ਸਾਈਜ਼ ਰੱਖਣਾ ਹੈਗਾ, ਕਿੰਨੇ ਸੋਫੇ ਵਗੈਰਾ ਲਾਉਣੇ ਇਹਦੇ ਵਿੱਚ, ਕੋਈ ਦੀਵਾਨ ਬੈੱਡ ਲਾਉਣਾ ਹੈਗਾ ਜਾਂ ਆਪਾਂ ਨੇ ਇਕੱਲੇ ਸੋਫੇ ਨਾਲ ਸਰਨਾ ਹੈ ਨਾ ਜੀ। ਤੇ ਬਾਕੀ ਕੋਠੀ ਦੇ ਵਿੱਚ ਤੁਸੀਂ ਐ ਲਾ ਲਓ ਵੀ ਦਿਨੇ ਆਪਾਂ ਹੁਣ ਖੜੇ ਆ, ਲਗਭਗ ਟਾਈਮ ਹੈਗਾ ਜਿਹੜਾ ਗਿਆਰਾਂ ਕੁ ਵਜੇ ਦਾ ਟਾਈਮ ਹੋਇਆ ਹੋਇਆ ਹੈਗਾ। ਤੁਸੀਂ ਐ ਦੇਖੋ ਵੀ ਇਹਦੇ ਵਿੱਚ ਕੋਠੀ ਦੇ ਵਿੱਚ ਹਨੇਰਾ ਜਮਾ ਨਹੀਂ ਪੈਂਦਾ ਹੈਗਾ। ਜਿਵੇਂ ਇਹਦਾ ਕੋਠੀ ਦਾ ਤੁਸੀਂ ਲਾ ਲਓ ਵੀ ਚਾਲੀ ਫੁੱਟ ਦਾ ਫਰੰਟ ਹੈ, ਤੀਹ ਫੁੱਟ ਦੀ ਡੂੰਘਾਈ ਹੈ, ਤੁਹਾਨੂੰ ਹਨੇਰਾ ਨਹੀਂ ਕਿਤੇ ਵੀ ਇਹਦੇ 'ਚ ਨਜ਼ਰ ਆਊਗਾ ਵੀ ਹਨੇਰਾ ਪਊਗਾ ਕਿਤੇ ਵੀ। ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਇਸ ਪਾਸੇ ਇਹਦੇ ਵਿੱਚ ਕਾਮਨ ਰੱਖਿਆ ਹੈਗਾ ਆਪਾਂ ਨੇ ਟਾਇਲਟ, ਬਾਥਰੂਮ ਲਾ ਲਓ, ਟਾਇਲਟ ਲਾ ਲਓ। ਇਹ ਆਪਣਾ ਰਹਿ ਗਿਆ ਹੈਗਾ ਪੰਜ ਬਾਈ ਅੱਠ ਦਾ। ਪੰਜ ਬਾਈ ਅੱਠ ਦਾ ਇਸ ਪਾਸੇ ਰੱਖਤਾ ਜੀ ਬਾਥਰੂਮ। ਤੇ ਇਹ ਆ ਗਿਆ ਇੱਕ ਬੈੱਡਰੂਮ ਆਪਣਾ ਇਸ ਪਾਸੇ। ਬੈੱਡਰੂਮ ਆਪਣਾ ਇਸ ਪਾਸੇ ਹੈਗਾ ਜੀ ਬਾਰਾਂ ਬਾਈ ਬਾਰਾਂ ਦਾ। ਦੋ ਇਹਦੇ ਵਿੱਚ ਬੈੱਡਰੂਮ ਨੇ ਬਾਰਾਂ ਬਾਈ ਬਾਰਾਂ ਦੇ। ਇਸ ਪਾਸੇ ਤੋਂ ਇਹਨਾਂ ਨੇ ਐਂਟਰੀ ਰੱਖੀ ਹੈ ਕਿਉਂਕਿ ਡੰਗਰ ਪਸ਼ੂਆਂ ਦਾ ਜਿਹੜਾ ਰਸਤਾ ਹੈਗਾ ਇਹਨਾਂ ਦਾ, ਇਸ ਪਾਸੇ ਇਹਨਾਂ ਨੇ ਥੋੜੀ ਜਗ੍ਹਾ ਛੱਡੀ ਹੋਈ ਹੈ ਡੰਗਰ ਪਸ਼ੂਆਂ ਵਾਸਤੇ। ਕਈ ਵਾਰੀ ਆਪਣਾ ਹੁੰਦਾ ਨਾ ਵੀ ਆਪਾਂ ਨੇ ਨਾਲ ਪਸ਼ੂ ਵੀ ਰੱਖਣੇ ਹੁੰਦੇ ਆ ਤੇ ਆਪਾਂ ਨੇ ਘਰ ਦਾ ਵੀ ਵਧੀਆ ਕਰਨਾ ਹੁੰਦਾ ਸਿਸਟਮ, ਇਸ ਕਰਕੇ ਆਪਾਂ ਇਸ ਪਾਸੇ ਇੱਕ ਸਾਢੇ ਕੁ ਤਿੰਨ ਫੁੱਟ ਸਾਢੇ ਕੁ ਤਿੰਨ ਫੁੱਟ ਦੀ ਐਂਟਰੀ ਰੱਖਤੀ।
ਤੇ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ ਜੀ ਸੈਕੰਡ ਬੈੱਡਰੂਮ ਦੀ, ਇਸ ਪਾਸੇ ਆ ਗਿਆ ਜੀ ਆਪਣਾ ਸੈਕੰਡ ਬੈੱਡਰੂਮ। ਸੈਕੰਡ ਬੈੱਡਰੂਮ ਆ ਗਿਆ, ਇਹ ਵੀ ਆਪਣਾ ਜਿਹੜਾ ਸਾਈਜ਼ ਰਿਹਾ ਹੈਗਾ ਇਹਦਾ ਬਾਰਾਂ ਬਾਈ ਬਾਰਾਂ ਦਾ। ਬਾਰਾਂ ਬਾਈ ਬਾਰਾਂ ਦੇ ਨਾਰਮਲ ਸਾਈਜ਼ ਨੇ। ਜਿਵੇਂ ਆਪਾਂ ਤੁਹਾਨੂੰ ਦੱਸਦੇ ਹੁੰਦੇ ਆ ਵੀ ਜੇ ਤੁਸੀਂ ਨਾਰਮਲ ਸਾਈਜ਼ ਰੱਖਣੇ ਨੇ ਤਾਂ ਉਹ ਬਾਰਾਂ ਬਾਈ ਬਾਰਾਂ ਦਾ ਸਟੈਂਡਰਡ ਸਾਈਜ਼ ਚੱਲਦਾ। ਜੇ ਆਪਾਂ ਨੇ ਕਪਬੋਰਡ ਨਹੀਂ ਲਵਾਉਣੇ ਤਾਂ ਤੁਸੀਂ ਐ ਲਾ ਲਓ ਵੀ ਬਾਰਾਂ ਬਾਈ ਬਾਰਾਂ ਦਾ ਜਿਹੜਾ ਇਹਦੇ ਵਿੱਚ ਬੈੱਡ ਲੱਗ ਕੇ ਆਲੇ ਦੁਆਲੇ ਸਪੇਸ ਹੈ ਜਿਹੜੀ ਕਾਫੀ ਆਪਾਂ ਨੂੰ ਦੇਖਣ ਨੂੰ ਮਿਲ ਜਾਂਦੀ ਹੈ। ਤੇ ਜਿਵੇਂ ਇਸ ਪਾਸੇ ਦੇਖੋ ਵੀ ਤੁਸੀਂ ਰੋਸ਼ਨੀ ਤੇ, ਜਿਵੇਂ ਆਪਾਂ ਕਹਿ ਰਹੇ ਸੀਗੇ ਵੀ ਪੂਰਾ ਇਹਦੇ 'ਚ ਖਾਸ ਧਿਆਨ ਰੱਖਿਆ ਗਿਆ ਹੈਗਾ। ਇਸ ਪਾਸੇ ਤੁਸੀਂ ਲਾ ਲਓ ਵੀ ਇਹਦੇ 'ਚ ਚਾਰ ਫੁੱਟ ਦੀ ਆਪਾਂ ਨੇ ਵੱਡੀ ਵਿੰਡੋ ਲਾਤੀ ਤਾਂ ਕਿ ਕਿਸੇ ਵੀ ਰੂਮ ਦੇ ਵਿੱਚ ਹਨੇਰਾ ਨਾ ਪਵੇ। ਠੀਕ ਹੈ ਜੀ। ਹਨੇਰਾ ਪੈਣਾ ਕੋਠੀ ਦੇ ਵਿੱਚ ਇੱਕ ਬਹੁਤ ਵੱਡੀ ਪ੍ਰੋਬਲਮ ਆ ਜਾਂਦੀ ਹੈ ਬੰਦੇ ਨੂੰ, ਸਾਰੀ ਜ਼ਿੰਦਗੀ ਹੈ ਜਿਹੜੀ ਉਹ ਚੀਜ਼ ਦਿੱਕਤ ਦੇਈ ਜਾਂਦੀ ਹੈ, ਕਿਉਂਕਿ ਜਿਹੜਾ ਘਰ ਹੈਗਾ ਬੰਦੇ ਤੋਂ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਵਾਰੀ ਘਰ ਪਾਉਣਾ ਹੁੰਦਾ ਵੀ ਉਹ ਘਰ ਹੈ ਜਿਹੜਾ ਬੰਦੇ ਦਾ ਸ਼ੌਂਕ ਨਾਲ ਪੈ ਜੇ, ਹੈ ਨਾ। ਤੇ ਜੇ ਆਪਾਂ ਉੱਪਰਲੇ ਪਾਸੇ ਦੀ ਗੱਲ ਕਰੀਏ, ਉੱਪਰਲੇ ਪਾਸੇ ਵੀ ਬਹੁਤ ਘੈਂਟ ਚੀਜ਼ ਬਣੀ ਹੋਈ ਹੈ। ਆਜੋ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜਿਹੜੀ ਕਲਾਕਾਰੀ ਆ, ਅਸਲ ਅਸਲ ਕਲਾਕਾਰੀ ਆਪਾਂ ਤੁਹਾਨੂੰ ਉੱਪਰਲੇ ਪਾਸੇ ਦਿਖਾਉਂਦੇ ਹਾਂ ਜਾ ਕੇ ਵੀ ਉੱਪਰੋਂ ਕੀ ਕੁਛ ਇਹਨਾਂ ਨੇ ਰੈਡੀ ਕੀਤਾ ਹੈਗਾ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਗੱਲ ਦੱਸੀ ਸੀ ਵੀ ਲੋਬੀ ਦੇ ਉੱਪਰ ਲੋਬੀ ਕਵਰ ਕੀਤੀ ਹੈ, ਲੋਬੀ ਦੇ ਉੱਪਰ ਲੋਬੀ ਇਹ ਸਾਰੀ, ਨਾਲੇ ਤਾਂ ਦੇਖੋ ਵੀ ਪੌੜੀਆਂ ਕਵਰ ਹੋ ਗਈਆਂ ਤੇ ਨਾਲੇ ਇੱਥੇ ਤੁਸੀਂ ਐ ਲਾ ਲਓ ਵੀ ਜਗ੍ਹਾ ਬਚ ਗਈ। ਜਗ੍ਹਾ ਦੇਖੋ ਵੀ ਇੱਥੇ ਕਾਫੀ ਸਪੇਸ ਹੈ ਜਿਹੜੀ ਬਚ ਗਈ। ਇੱਥੋਂ ਆਪਾਂ ਸਟੋਰ ਦਾ ਕੰਮ ਵੀ ਲੈ ਸਕਦੇ ਹਾਂ, ਜੇ ਕੋਈ ਆਪਾਂ ਨੇ ਮੰਜਾ ਵਗੈਰਾ ਲਾਉਣਾ ਹੈਗਾ ਜਾਂ ਕਈ ਵਾਰੀ ਚਲੋ ਸੋਫੇ ਵਗੈਰਾ ਲਾਉਣੇ ਆ ਨਾ ਉੱਪਰਲੇ ਪਾਸੇ, ਆਪਾਂ ਇਹ ਤੋਂ ਡਰਾਇੰਗ ਰੂਮ ਦਾ ਕੰਮ ਵੀ ਲੈ ਸਕਦੇ ਹਾਂ, ਸਟੋਰ ਦਾ ਕੰਮ ਵੀ ਲੈ ਸਕਦੇ ਹਾਂ। ਬਾਕੀ ਚਲੋ ਐ ਮੰਨ ਕੇ ਚੱਲੋ ਵੀ ਇਹ ਜਗ੍ਹਾ ਆਪਣੇ ਕੰਮ ਕਾਫੀ ਆਊਗੀ, ਕਿਉਂਕਿ ਇੱਥੇ ਜੰਗਲਾ ਵਗੈਰਾ ਜਦੋਂ ਲੱਗ ਗਿਆ, ਉਸ ਤੋਂ ਬਾਅਦ ਦੇ ਵਿੱਚ ਕਾਫੀ ਜਿਹੜੀ ਜਗ੍ਹਾ ਹੈਗੀ ਉੱਪਰਲੇ ਪਾਸੇ ਆਪਣੇ ਲੋਬੀ ਦੇ ਉੱਪਰ ਕਾਫੀ ਜਗ੍ਹਾ ਜਿਹੜੀ ਦੇਖਣ ਨੂੰ ਮਿਲ ਰਹੀ ਹੈ। ਉੱਪਰਲੇ ਪਾਸੇ ਵੀ ਆਪਾਂ ਜਿਹੜੀ ਵਿੰਡੋ ਹੈਗੀ ਚਾਰ ਫੁੱਟ ਦੀ ਵਿੰਡੋ ਲਾਤੀ, ਇੱਥੋਂ ਵੀ ਹਨੇਰਾ ਪੈਣ ਦਾ ਕੋਈ ਮੰਨ ਕੇ ਚੱਲੋ ਵੀ ਚਾਂਸ ਕੋਈ ਬਣਦਾ ਹੀ ਨਹੀਂ ਹੈਗਾ। ਜਿਹੜੀ ਲੋਬੀ ਦੇ ਉੱਪਰ ਲੋਬੀ ਕਵਰ ਕੀਤੀ ਹੋਈ ਹੈ, ਜਿਵੇਂ ਆਪਾਂ ਸਪੇਸ ਦੀ ਗੱਲ ਕਰ ਰਹੇ ਸੀਗੇ ਵੀ ਸਪੇਸ ਹੈ ਜਿਹੜੀ ਇੱਥੇ ਕਾਫੀ ਜ਼ਿਆਦਾ ਬਚ ਸਕਦੀ ਹੈ ਨਾ। ਤੇ ਜੇਕਰ ਤੁਸੀਂ ਜਿੰਮ ਦੇ ਸ਼ੌਕੀਨ ਹੋ, ਜਿਵੇਂ ਬਾਈ ਨੇ ਦੇਖੋ ਜਿੰਮ ਦਾ ਸਮਾਨ ਆਪਾਂ ਥੋੜ੍ਹਾ ਜਿਹਾ ਇੱਥੇ ਰੱਖਿਆ ਹੋਇਆ ਹੈਗਾ, ਤੇ ਤੁਸੀਂ ਇੱਥੇ ਆਪਦਾ ਜਿੰਮ ਦਾ ਸਮਾਨ ਰੱਖ ਸਕਦੇ ਹੋ, ਕਿਉਂਕਿ ਸਪੇਸ ਇੱਥੇ ਵਧੀਆ ਬਚ ਜੂਗੀ। ਤੇ ਬਾਕੀ ਜਿਵੇਂ ਆਪਾਂ ਰੋਸ਼ਨੀ ਦੀ ਗੱਲ ਕਰ ਰਹੇ ਸੀਗੇ, ਵੱਡੀਆਂ ਵਿੰਡੋ ਇੱਧਰਲੇ ਪਾਸੇ ਆਪਾਂ ਨੇ ਲਾਈ ਹੈਗੀ ਲਗਭਗ ਚਾਰ ਤੋਂ ਪੰਜ ਫੁੱਟ ਦੀ ਵਿੰਡੋ, ਤੇ ਤਿੰਨ ਤਿੰਨ ਫੁੱਟ ਦੀਆਂ ਵਿੰਡੋ ਆਪਾਂ ਨੇ ਇਸ ਪਾਸੇ ਲਾਤੀਆਂ। ਨਾਲੇ ਤਾਂ ਇਹਦੇ ਨਾਲ ਦੇਖੋ ਵੀ ਹੁਮਸ ਨਹੀਂ ਬਣਦੀ ਹੈਗੀ। ਪਹਿਲਾ ਨੰਬਰ ਤਾਂ ਇਹ ਹੈ ਵੀ ਇਹ ਹੁਮਸ ਨਹੀਂ ਅੰਦਰ ਬਣਨ ਦਿੰਦੀਆਂ, ਇੱਥੋਂ ਅੰਦਰੋਂ ਜਿਹੜੀ ਮੰਨ ਕੇ ਚੱਲੋ ਵੀ ਗਰਮ ਹਵਾ ਬਾਹਰ ਨੂੰ ਆਊਗੀ, ਹੈ ਨਾ। ਤੇ ਦੂਜੇ ਨੰਬਰ ਤੇ ਇਹ ਆ ਵੀ ਅੰਦਰਲੇ ਪਾਸੇ ਹਨੇਰਾ ਨਹੀਂ ਪੈਂਦਾ ਹੈਗਾ। ਜਿਵੇਂ ਹੁਣ ਦੇਖ ਲਓ ਵੀ ਤੁਸੀਂ ਲਗਭਗ ਦਸ ਗਿਆਰਾਂ ਵਜੇ ਹੋਏ ਆ ਤੇ ਹਨੇਰਾ ਪੈਣ ਵਾਲਾ ਤਾਂ ਮੰਨ ਕੇ ਚੱਲੋ ਵੀ ਕੋਈ ਇਹਦੇ 'ਚ ਸਿਸਟਮ ਬਣਦਾ ਹੀ ਨਹੀਂ ਹੈਗਾ। ਤੇ ਬਾਕੀ ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਵੀ ਕੋਠੀ ਹੈ ਜਿਹੜੀ ਇਹ ਪਲਸਤਰ ਲੈਵਲ ਤੱਕ ਕੰਪਲੀਟ ਹੋਈ ਹੈਗੀ, ਤੇ ਉੱਪਰਲੇ ਪਾਸੇ ਦਾ ਫਰਸ਼ ਹੈ ਜਿਹੜਾ ਉਹ ਵੀ ਇਹਨਾਂ ਨੇ ਕੰਪਲੀਟ ਕਰ ਲਿਆ, ਪੱਕਾ ਫਰਸ਼ ਹੈਗਾ ਉੱਪਰਲੇ ਪਾਸੇ ਲਾਤਾ, ਤੇ ਪਲਸਤਰ ਹੈ ਜਿਹੜੀ ਉਹ ਸਾਰੀ A to Z ਪਲਸਤਰ ਕੋਠੀ ਹੋ ਗਈ। ਤੇ ਉੱਪਰਲੇ ਪਾਸੇ ਇਹਨਾਂ ਨੇ ਕੀ ਕੁਛ ਕੀਤਾ ਹੈਗਾ, ਤੁਸੀਂ ਆਜੋ ਆਪਾਂ ਤੁਹਾਨੂੰ ਦਿਖਾਉਣੇ ਹੈਗੇ। ਜਿਵੇਂ ਤੁਸੀਂ ਆਹ ਬੈਕ ਸਾਈਡ ਤੇ ਦੇਖ ਸਕਦੇ ਹੋ, ਆਹ ਲਾ ਲਓ ਵੀ ਜਿਹੜੀਆਂ ਇਹ ਸੈਲਫਾਂ ਬਣੀਆਂ ਨੇ, ਇਹ ਸੈਲਫਾਂ ਆਪਾਂ ਨੇ ਇਹਦੇ ਵਿੱਚ ਦਿਖਾਈਆਂ ਸੀਗੀਆਂ ਫਰੰਟ ਐਲੀਵੇਸ਼ਨ ਦੇ। ਹੇਠਲੇ ਪਾਸਿਓਂ ਫਰੰਟ ਹੈਗਾ, ਸਾਹਮਣੇ ਤੋਂ ਆਪਾਂ ਜਦੋਂ ਦੇਖਦੇ ਹਾਂ ਆਪਾਂ ਨੂੰ ਸਾਹਮਣੇ ਤੋਂ ਐਂ ਲੱਗਦਾ ਹੈਗਾ ਕੋਠੀ ਦੇ ਇਹਦਾ ਵੀ ਜਿਵੇਂ ਇਹ ਕੋਠੀ ਡਬਲ ਸਟੋਰੀ ਹੁੰਦੀ ਹੈ, ਪਰ ਕੋਠੀ ਇਹ ਸਿੰਗਲ ਸਟੋਰੀ ਆ। ਚੌਂਕ ਦੇ ਵਿੱਚ ਕੋਠੀ ਬਣੀ ਹੋਈ ਹੈਗੀ, ਤਿੰਨ ਪਾਸੇ ਤੋਂ ਇਹਦਾ ਫਰੰਟ ਬਣਿਆ ਹੈਗਾ ਕੋਠੀ ਦਾ।
ਕੋਠੀ ਦਾ ਫਰੰਟ ਹੈਗਾ ਜਿਹੜਾ, ਇਹ ਤਿੰਨ ਪਾਸੇ ਤੋਂ ਬਣਿਆ ਹੈਗਾ। ਸਾਹਮਣੇ ਤੁਸੀਂ ਐ ਲਾ ਲਓ ਵੀ ਪੂਰਾ ਵੱਡਾ ਚੌਂਕ ਹੈਗਾ ਕੋਠੀ ਦੇ। ਇਹ ਤਿੰਨ ਪਾਸੇ ਤੋਂ ਫਰੰਟ ਬਣਾ ਕੇ ਆਪਾਂ ਨੇ ਕੋਠੀ ਦੀ ਪੂਰੀ ਗੱਲਬਾਤ ਘੈਂਟ ਬਣੀ ਹੈ। ਮੈਂ ਕਹਿੰਦਾ ਵੀ ਪਿੰਡ ਦੇ ਵਿੱਚ ਗੱਲਾਂ ਹੁੰਦੀਆਂ ਨੇ, ਇਹ ਕਹਿੰਦੇ ਵੀ ਸਾਡੇ ਕੋਲੇ ਤਕਰੀਬਨ ਐ ਮੰਨ ਕੇ ਚੱਲੋ ਵੀ ਕੋਈ ਨਾ ਕੋਈ ਡੇਲੀ ਵਾਂਗੂ ਆਉਂਦਾ ਗਾ ਵੀ ਭਾਈ ਨਕਸ਼ਾ ਤੁਸੀਂ ਕਿੱਥੋਂ ਬਣਾਇਆਗਾ, ਵੀ ਬਹੁਤ ਸੋਹਣੀ ਕੋਠੀ ਬਣਾਈ ਹੈ। ਬਾਕੀ ਮਿਸਤਰੀ ਨੇ ਆਪਣੇ ਦੋ ਭਰਾ ਨੇ ਜਿਨ੍ਹਾਂ ਨੇ ਬਣਾਈ ਹੈ, ਸਕੇ ਭਰਾ ਨੇ, ਬੰਦੇ ਬਹੁਤ ਘੈਂਟ ਕੰਮ ਕਰਦੇ ਨੇ ਉਹ ਵੀ। ਮਿਸਤਰੀ ਆਪਣੇ ਭਰਾ ਨੇ ਵਧੀਆ ਬਹੁਤ ਘੈਂਟ ਕੰਮ ਕਰਦੇ ਆ ਉਹ ਵੀ। ਤੇ ਪਹਿਲਾਂ ਆਪਾਂ ਨੇ ਜਦੋਂ ਇਹ ਕੋਠੀ ਪਲਸਤਰ ਨਹੀਂ ਹੋਈ ਸੀ, ਬਿਨਾਂ ਪਲਸਤਰ ਤੋਂ ਵੀ ਆਪਾਂ ਕੋਠੀ ਦੀ ਇਹਦੀ ਵੀਡੀਓ ਪਾਈ ਸੀ, ਤੇ ਉਦੋਂ ਤੁਹਾਡੇ ਤੋਂ ਕਮੈਂਟਾਂ ਦੇ ਵਿੱਚ ਪੁੱਛਿਆ ਸੀਗਾ ਵੀ ਕੋਠੀ ਆਪਾਂ ਇਹ ਪਲਸਤਰ ਕਰੀਏ ਜਾਂ ਨਾ ਕਰੀਏ। ਬਹੁਤ ਸਾਰੇ ਮਿੱਤਰਾਂ ਦੇ ਕਮੈਂਟ ਆਏ ਵੀ ਯਾਰ ਕੋਠੀ ਐਂ ਰਹਿਣ ਦਿਓ, ਕਿਉਂਕਿ ਤੁਸੀਂ ਐਂ ਲਾ ਲਓ ਵੀ ਬਿਨਾਂ ਪਲਸਤਰ ਤੋਂ ਵੀ ਕੋਠੀ ਇੰਨੀ ਕੁੱਟਦੀ ਸੀ ਬਹੁਤ ਜ਼ਿਆਦਾ। ਉਹ ਮਿਸਤਰੀਆਂ ਦਾ ਕੰਮ ਹੀ ਵਾਲਾ ਸਰ ਹੈਗਾ, ਲੱਭੂ ਹੋਰੀ ਨੇ ਮਿਸਤਰੀ ਆਪਣੇ ਭਰਾ ਨੇ ਵਧੀਆ, ਤੇ ਬਹੁਤ ਸੋਹਣਾ ਕੰਮ ਕਰਦੇ ਨੇ, ਬਹੁਤ ਦਿਲੋਂ ਕੰਮ ਕਰਦੇ ਨੇ ਜਮਾਂ ਐਨ। ਤੇ ਜੇਕਰ ਤੁਸੀਂ ਉਹਨਾਂ ਤੋਂ ਕੰਮ ਕਰਾਉਣਾ ਹੈਗਾ ਤਾਂ ਉਹਨਾਂ ਦਾ ਨੰਬਰ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ। ਤੇ ਬਾਕੀ ਕੋਠੀ ਦਾ ਤੁਸੀਂ ਦੇਖ ਲਓ ਵੀ ਜਿਵੇਂ ਆਪਾਂ ਦੱਸਿਆ ਸੀਗਾ ਤੁਹਾਨੂੰ ਵੀ ਫਰੰਟ ਐਲੀਵੇਸ਼ਨ ਜਿਹੜਾ ਕੋਠੀ ਦਾ ਬਹੁਤ ਟੌਪ ਦਾ ਤਿਆਰ ਕੀਤਾ ਹੈਗਾ। ਤੁਸੀਂ ਗਲਾਈਆਂ ਦੇਖ ਲਓ ਵੀ ਗਲਾਈ ਜਮਾਂ ਆ ਜਿਹੜੀਆਂ ਇਕੱਲੀਆਂ ਇਕੱਲੀਆਂ ਆਰਚਾਂ ਨੇ, ਇਕੱਲੀਆਂ ਇਕੱਲੀਆਂ ਬੋਲਦੀਆਂ ਨੇ ਜਮਾਂ ਐਨ ਵੀ ਹਾਂ ਤਿਆਰ ਹੋਈਆਂ ਹੋਈਆਂ ਨੇ। ਤੁਸੀਂ ਐਂ ਲਾ ਲਓ ਵੀ ਇਹਨਾਂ ਨੇ ਕਿਤੇ ਵੀ ਕੋਈ ਫਰਕ ਨਹੀਂ ਪਾਇਆ ਹੈਗਾ। ਜਿਵੇਂ ਆਪਾਂ ਨੇ ਲਾ ਲਓ ਵੀ ਇੱਥੇ ਚਾਰ ਇੰਚ ਦੀ ਜਿਹੜੀ ਇਹ ਗਲਾਈ ਹੈ, ਚਾਰ ਇੰਚ ਦਿੱਤੀ ਤਾਂ ਚਾਰ ਇੰਚ ਦੀ ਮੋੜੀ ਹੋਈ ਹੈ ਗਲਾਈ ਇਹਨੇ, ਕਿਤੇ ਕੋਈ ਗਲਾਈ ਦਾ ਨਹੀਂ ਐ ਹੈਗਾ ਵੀ ਗਲਾਈ ਕਿਤੋਂ ਉਹਨਾਂ ਨੇ ਕੋਈ ਮਧਰੀ ਜਿਹੀ ਕਰਤੀ ਜਾਂ ਫਿਰ ਗਲਾਈ ਤਿੱਖੀ ਕਰਤੀ, ਪੂਰੀ ਮਤਲਬ ਜਿਹੜੀ ਸ਼ਾਨਦਾਰ ਦਿਖੇ ਹਨਾ, ਉਹ ਚੀਜ਼ ਬਣਾਈ ਹੋਈ ਹੈ। ਤੇ ਬਾਕੀ ਉੱਪਰਲੇ ਪਾਸੇ ਦੀ ਗੱਲ ਕਰੀਏ ਜੇ ਪਾਵੇ ਨੇ ਜਿਹੜੇ, ਪਾਵੇ ਦੇਖ ਲਓ ਵੀ ਪੂਰੇ ਟੌਪ ਤੇ ਲੱਗੇ ਹੋਏ ਨੇ ਜਮਾਂ ਐਨ, ਪਾਵਿਆਂ ਦੇ ਵੀ ਕੋਈ ਕਮੀ ਨਹੀਂ ਹੈਗੀ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਦੀ ਵੀ। ਤੇ ਮੋਲਡਿੰਗ ਵਗੈਰਾ ਦਾ ਦੇਖਿਆ ਜਾਵੇ ਜੇ ਪਾਵਿਆਂ ਦੇ ਉੱਪਰਲੇ ਪਾਸੇ ਮੋਲਡਿੰਗ ਹੈ ਜਿਹੜੀ ਦੇਖੋ ਬਣੀ ਹੋਈ ਹੈ, ਉਹ ਵੀ ਤੁਸੀਂ ਦੇਖ ਸਕਦੇ ਹੋ ਵੀ ਉਹ ਵੀ ਪੂਰੀ ਘੈਂਟ ਬਣਾਈ ਹੋਈ ਹੈ ਮੋਲਡਿੰਗ। ਤੇ ਜਿਹੜੀ ਫਰੰਟ ਦੀ ਮੋਲਡਿੰਗ ਹੈ, ਇਸ ਪਾਸੇ ਦਿਖਾਓ, ਜਿਹੜੀ ਫਰੰਟ ਦੀ ਮੋਲਡਿੰਗ ਹੈ ਆਹ ਆ ਗਈ ਜੀ ਇੱਧਰੋਂ, ਜਿਹੜੀ ਫਰੰਟ ਦੀ ਮੋਲਡਿੰਗ ਹੈ ਉਹ ਵੀ ਤੁਸੀਂ ਦੇਖ ਲਓ ਵੀ ਕੱਲੀ ਕੱਲੀ ਚੀਜ਼ ਚੈੱਕ ਕਰ ਲਓ ਜਮਾਂ ਐਨ, ਮਤਲਬ ਇਹਨਾਂ ਨੂੰ ਕਹਿ ਦਈਏ ਵੀ ਜਿਵੇਂ ਸ਼ੌਂਕ ਨਾਲ ਬਣਾਈ ਹੋਈ ਹੈ ਜਮਾਂ ਚੀਜ਼ ਜਿਹੜੀ ਸਾਰੀ A to Z। ਤੇ ਬਹੁਤ ਸੋਹਣਾ ਕੰਮ ਹੋਇਆ ਹੈਗਾ ਸਾਰਾ। ਜਿਹੜੀ ਕੋਠੀ ਦੇ ਆਲੇ ਦੁਆਲੇ ਉੱਪਰਲੇ ਪਾਸੇ ਫਰੰਟ ਤੇ ਪਾਵੇ ਲੱਗੇ ਨੇ, ਤੁਸੀਂ ਪਾਵਿਆਂ ਦੀ ਪਾਵੇ ਜਿਹੜੇ ਮਤਲਬ ਲੱਗੇ ਹੋਏ ਨੇ ਇਹ ਵੀ ਪੂਰੇ ਵਧੀਆ ਲੈਵਲ ਤੇ ਲਵਾਏ ਨੇ ਇਹਨਾਂ ਨੇ, ਬਹੁਤ ਸ਼ੌਂਕੀਆ ਕੰਮ ਕਰਾਇਆ ਹੈਗਾ। ਜਿਵੇਂ ਆਪਾਂ ਨੇ ਤੁਹਾਨੂੰ ਦੱਸਿਆ ਸੀਗਾ ਵੀ ਜਿਹੜਾ ਫਰੰਟ ਹੈਗਾ, ਫਰੰਟ ਇਸ ਕੋਠੀ ਦਾ ਤਿੰਨ ਪਾਸਿਆਂ ਤੋਂ ਬਣਿਆ ਹੈਗਾ। ਇਸ ਪਾਸੇ ਤੋਂ ਵੀ ਫਰੰਟ ਦੇ ਵਿੱਚ ਤੁਸੀਂ ਲਾ ਲਓ ਵੀ ਦੋ ਗਲਾਈਆਂ, ਉੱਪਰਲੇ ਪਾਸੇ ਪਾਵੇ। ਬਾਕੀ ਤੁਸੀਂ ਐਂ ਲਾ ਲਓ ਵੀ ਕਿਤੇ ਵੀ ਐਂ ਲਾ ਲਓ ਵੀ ਇੱਕ ਪੈਸੇ ਦੀ ਕਮੀ ਨਹੀਂ ਛੱਡੀ ਹੈਗੀ ਬੰਦਿਆਂ ਨੇ, ਬਹੁਤ ਸ਼ੌਂਕ ਦਾ ਕੰਮ ਕਰਾਇਆ ਹੈਗਾ। ਕੋਠੀ ਦਾ ਫਰੰਟ ਹੈਗਾ ਜਿਹੜਾ ਚਾਲੀ ਫੁੱਟ ਰਿਹਾ ਹੈਗਾ ਤੇ ਬਹੁਤ ਸੋਹਣਾ ਕੰਮ ਹੋਇਆ ਹੈਗਾ। ਜੇਕਰ ਮਿੱਤਰੋ ਤੁਸੀਂ ਕੋਠੀ ਇਸ ਤਰ੍ਹਾਂ ਦੀ ਬਣਾਉਣੀ ਚਾਹੁੰਦੇ ਹੋ, ਇਹਦਾ ਜਿਹੜਾ ਕਵਰਡ ਏਰੀਆ ਹੈਗਾ ਤੀਹ ਬਾਈ ਚਾਲੀ, ਤੀਹ ਬਾਈ ਚਾਲੀ ਲਗਭਗ ਬਾਰਾਂ ਕੁ ਸੌ ਸਕੁਅਰ ਫੁੱਟ ਏਰੀਆ ਰਿਹਾ ਹੈਗਾ ਤਾਂ ਗਰਾਊਂਡ ਫਲੋਰ ਦਾ। ਤੇ ਜਿਵੇਂ ਉੱਪਰਲੇ ਪਾਸੇ ਮਮਟੀ ਆ ਗਈ ਤੇ ਲਗਭਗ ਦੋ ਤਿੰਨ ਸੌ ਸਕੁਅਰ ਫੁੱਟ ਦੀ ਮਮਟੀ ਆ ਗਈ ਉੱਪਰ। ਪੰਦਰਾਂ ਸੋਲਾਂ ਸੌ ਸਕੁਅਰ ਫੁੱਟ ਏਰੀਏ ਦੀ ਕੋਠੀ ਇਹ, ਸਿੰਗਲ ਸਟੋਰੀ ਕੋਠੀ। ਜੇਕਰ ਤੁਸੀਂ ਬਣਾਉਣਾ ਚਾਹੁੰਦੇ ਹੋ ਤਾਂ ਆਪਣਾ ਨੰਬਰ ਹੈਗਾ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ। ਤੁਸੀਂ ਇਸ ਤਰ੍ਹਾਂ ਦਾ ਨਕਸ਼ਾ ਜੇਕਰ ਲੈਣਾ ਚਾਹੁੰਦੇ ਹੋ, ਸੇਮ ਕਾਪੀ ਲੈਣਾ ਹੈ ਜਾਂ ਕਈ ਵਾਰੀ ਕੋਈ ਚੇਂਜ ਕਰਕੇ ਲੈਣਾ ਹੈਗਾ, ਕਿਸੇ ਹੋਰ ਤਰ੍ਹਾਂ ਦਾ ਲੈਣਾ ਹੈਗਾ, ਤਾਂ ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਹੈਗਾ। ਤੁਸੀਂ ਸਾਨੂੰ ਕਾਲ ਕਰ ਸਕਦੇ ਹੋ, ਸਾਨੂੰ WhatsApp ਦੇ ਉੱਪਰ ਕੰਟੈਕਟ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ।
ਤੇ ਆਪਾਂ ਤੁਹਾਨੂੰ ਨਕਸ਼ਾ ਇਹਦਾ ਅਵੇਲੇਬਲ ਕਰਵਾ ਦਾਂਗੇ। ਤੇ ਜੇਕਰ ਤੁਸੀਂ ਵਿਦ ਮਟੀਰੀਅਲ ਦੇ ਵਿੱਚ ਕੰਮ ਕਰਵਾਉਣਾ ਚਾਹੁੰਦੇ ਹੋ ਲੋਕਲ ਮਾਨਸਾ ਤੇ ਸੰਗਰੂਰ ਦੇ ਵਿੱਚ, ਤਾਂ ਵੀ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਕੰਟੈਕਟ ਕਰ ਸਕਦੇ ਹੋ ਆਪਾਂ ਨੂੰ, ਤੇ ਆਪਾਂ ਵਿਦ ਮਟੀਰੀਅਲ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਤਿਆਰ ਕਰਕੇ ਦੇ ਦਾਂਗੇ। ਤੇ ਜਿਵੇਂ ਆਪਾਂ ਖਰਚੇ ਦੀ ਗੱਲ ਕਰ ਰਹੇ ਸੀਗੇ ਇਹਦੀ, ਇਹ ਜਿਹੜਾ ਕੰਮ ਹੈਗਾ ਇਹ ਵਿਦ ਮਟੀਰੀਅਲ ਨਹੀਂ ਹੋਇਆ ਹੈਗਾ, ਇਹਦੀ ਆਪਾਂ ਨੇ ਇਕੱਲਾ ਨਕਸ਼ਾ ਤਿਆਰ ਕੀਤਾ ਸੀਗਾ। ਤੇ ਇਸ ਕੋਠੀ ਦਾ ਜਿਹੜਾ ਖਰਚਾ ਹੈਗਾ ਇਸ ਲੈਵਲ ਤੱਕ ਦਾ ਆਇਆ ਹੈਗਾ ਇਹਦਾ ਅਠਾਰਾਂ ਲੱਖ ਰੁਪਏ ਜੀ, ਅਠਾਰਾਂ ਲੱਖ ਰੁਪਏ ਇਸ ਲੈਵਲ ਤੱਕ ਦਾ ਲੱਗਿਆ। ਹੁਣ ਤੁਸੀਂ ਦੇਖ ਲਓ ਵੀ ਲਗਭਗ ਜੇ ਮੈਨੂੰ ਲੱਗਦਾ ਵੀ ਅੱਠ ਨੌ ਸੌ ਰੁਪਏ ਸਕੁਅਰ ਫੁੱਟ ਨੂੰ ਪਏਗੀ, ਕਿਉਂਕਿ ਜਿਹੜਾ ਮਿਸਤਰੀ ਦਾ ਏਰੀਆ ਹੈਗਾ ਉਹ ਥੋੜ੍ਹਾ ਜਿਹਾ ਜ਼ਿਆਦਾ ਹੁੰਦਾ ਹੁੰਦਾ ਆਪਣੇ ਨਾਲੋਂ। ਜਿਹੜਾ ਆਪਣਾ ਏਰੀਆ ਹੁੰਦਾ ਆਪਣਾ ਹੁੰਦਾ ਹੈਗਾ ਲੈਂਟਰ ਦੇ ਹਿਸਾਬ ਨਾਲ ਕਵਰਡ ਏਰੀਆ, ਤੇ ਜਿਹੜਾ ਮਿਸਤਰੀ ਦਾ ਹੁੰਦਾ ਜਿਵੇਂ ਸੈਲਫਾਂ ਵਗੈਰਾ ਆ ਜਾਂਦੀਆਂ ਵਿੱਚ, ਇਹਦੇ ਉੱਪਰਲੇ ਪਾਸੇ ਜਿਵੇਂ ਫਸਟ ਫਲੋਰ ਦੇ ਉੱਪਰ ਜਿਹੜੀ ਟੈਂਕੀ ਹੈ, ਟੈਂਕੀ ਰੱਖੀ ਹੋਈ ਹੈ, ਟੈਂਕੀ ਦਾ ਏਰੀਆ ਆ ਜਾਂਦਾ, ਜਾਂ ਫਿਰ ਜਿਵੇਂ ਕਿਚਨ ਦੀਆਂ ਸਲੈਬਾਂ ਆ ਜਾਂਦੀਆਂ ਨੇ, ਜਾਂ ਫਿਰ ਜਿੱਦਾਂ ਆਪਣਾ ਸਟੋਰ ਦੀਆਂ ਉੱਪਰਲੇ ਪਾਸੇ ਪੜਛੱਤੀ ਵਗੈਰਾ ਆ ਜਾਂਦੀਆਂ, ਸਲੈਬਾਂ ਵਗੈਰਾ ਆ ਜਾਂਦੀਆਂ ਨੇ। ਕਿਉਂਕਿ ਮਿਸਤਰੀ ਦਾ ਏਰੀਆ ਆਰਕੀਟੈਕਟ ਦੇ ਨਾਲੋਂ ਵੱਧ ਜਾਂਦਾ ਹੈਗਾ ਲਗਭਗ। ਜੇ ਤੁਸੀਂ ਮੰਨ ਕੇ ਚੱਲੋ ਵੀ ਤੁਸੀਂ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਬਣਾ ਰਹੇ ਹੋ ਤਾਂ ਡੇਢ ਸੌ ਜਾਂ ਦੋ ਸੌ ਸਕੁਅਰ ਫੁੱਟ ਏਰੀਆ ਆਰਾਮ ਨਾਲ ਮਿਸਤਰੀ ਦਾ ਵੱਧ ਜਾਂਦਾ ਹੁੰਦਾ ਹੈਗਾ। ਤੇ ਇਸ ਕੋਠੀ ਤੇ ਇਸ ਲੈਵਲ ਤੱਕ ਦਾ ਜਿਹੜਾ ਖਰਚਾ ਆਏਗਾ ਉਹ ਆਏਗਾ ਅਠਾਰਾਂ ਲੱਖ ਰੁਪਈਆ। ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਠੀ ਬਣਾਉਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲਦਾ, ਸਾਨੂੰ ਕੰਟੈਕਟ ਕਰ ਸਕਦੇ ਹੋ। ਤੇ ਜਿਵੇਂ ਤੁਸੀਂ ਆਹ ਬੈਕ ਸਾਈਡ ਤੇ ਉਹ ਵੀ ਦਿਖਾਓ ਜੀ ਇੱਕ ਵਾਰੀ। ਆਹ ਜਿਵੇਂ ਆਹ ਬੈਕ ਸਾਈਡ ਤੇ ਕੋਠੀ ਦੇਖ ਰਹੇ ਹੋ, ਇਹ ਕੋਠੀ ਦਾ ਜਿਹੜਾ ਨਕਸ਼ਾ ਹੈਗਾ ਇਹ ਵੀ ਆਪਾਂ ਨੇ ਬਣਾਇਆ ਹੈਗਾ, ਆਪਣੇ ਤੋਂ ਮੈਪਿੰਗ ਹੋਈ ਹੈ ਇਸ ਕੋਠੀ ਦੀ। ਇਹ ਵੀ ਪਿੰਡ ਸ਼ੇਖੂਪੁਰ ਖਡਾਲ ਦੇ ਵਿੱਚ ਹੈ, ਹਜੇ ਅੰਡਰ ਪ੍ਰੋਸੈਸ ਚੱਲ ਰਹੀ ਹੈ ਇਹ। ਜਦੋਂ ਇਹ ਕੋਠੀ ਕੰਪਲੀਟ ਹੋਊਗੀ ਆਪਾਂ ਇਹਦੀ ਵੀ ਫੁੱਲ ਵੀਡੀਓ ਲੈ ਕੇ ਆਵਾਂਗੇ। ਬਾਕੀ ਇਸ ਕੋਠੀ ਦਾ ਪਲਸਤਰ ਲੈਵਲ ਤੱਕ ਦਾ ਅਠਾਰਾਂ ਲੱਖ ਰੁਪਈਆ ਖਰਚਾ ਆਇਆ ਹੈਗਾ। ਤੁਹਾਨੂੰ ਮਿੱਤਰੋ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਜਿਵੇਂ ਆਪਾਂ ਨੇ ਦੀਵਾਲੀ ਤੇ ਵਿਸ਼ਵਕਰਮਾ ਡੇ ਦੇ ਉੱਪਰ ਜਿਹੜੀ ਆਪਾਂ ਨੇ ਆਫਰ ਲਾਈ ਸੀ ਮਿਸਤਰੀ ਭਰਾਵਾਂ ਵਾਸਤੇ ਫ੍ਰੀ ਪ੍ਰਮੋਸ਼ਨ ਦੀ, ਕਾਫੀ ਸਾਰੇ ਮਿਸਤਰੀਆਂ ਦੀ ਵੀਡੀਓ ਆਪਣੇ ਕੋਲੇ ਆਈਆਂ ਨੇ ਤੇ ਉਹ ਆਪਾਂ ਵੀਡੀਓ ਹੌਲੀ ਹੌਲੀ ਕਰਕੇ ਅਪਲੋਡ ਕਰ ਰਹੇ ਹਾਂ। ਜਿਹੜੀਆਂ ਆਪਾਂ ਨੂੰ ਦੀਵਾਲੀ ਤੇ ਵਿਸ਼ਵਕਰਮਾ ਡੇ ਦੋਨੇ ਦਿਨਾਂ ਦੇ ਵਿੱਚ ਜਿਹੜੀਆਂ ਵੀਡੀਓ ਆਪਾਂ ਨੂੰ ਮਿਲੀਆਂ ਨੇ, ਉਹ ਆਪਾਂ ਸਾਰੀਆਂ ਵੀਡੀਓ ਆਪਣੇ ਪੇਜ ਦੇ ਉੱਪਰ ਅਪਲੋਡ ਕਰਾਂਗੇ। ਤੇ ਤੁਸੀਂ ਆਪਣੇ ਚੈਨਲ ਦੇ ਉੱਪਰ ਵੀਡੀਓ ਜਾ ਕੇ ਜ਼ਰੂਰ ਦੇਖਦੇ ਰਿਹਾ ਕਰੋ, ਕਿਉਂਕਿ ਆਪਾਂ ਇਸ ਤਰ੍ਹਾਂ ਦੇ ਜਿਹੜੇ ਆਫਰ ਨੇ ਉਹ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਬਾਕੀ ਤੁਹਾਨੂੰ ਇਹ ਕੋਠੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਆਪਣੀਆਂ ਘੈਂਟ ਘੈਂਟ ਵੀਡੀਓ ਦੇਖਣ ਵਾਸਤੇ, ਘੈਂਟ ਘੈਂਟ ਪ੍ਰੋਜੈਕਟ ਦੇਖਣ ਵਾਸਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਜੀ। ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਤੇ, ਤਦ ਤੱਕ ਦੇ ਲਈ ਰੱਬ ਰਾਖਾ। Thank you.